5 ਤਰੀਕ ਦਾ ਜਿਹੜਾ ਖੂਨਦਾਨ ਦਾ ਕੈਂਪ ਹੈ, ਗੁਰੂ ਕਿਰਪਾ ਹਸਪੀਟਲ ਖਾਸਾ ਵਿਖੇ ਲਗਾਇਆ ਜਾ ਰਿਹਾ ਜੀ, ਤੇ ਜਿਹਦੇ ਵਿੱਚ ਸਾਡੇ ਸਤਿਕਾਰਯੋਗ ਭਾਰਤੀ ਕਿਸਾਨ ਯੂਨੀਅਨ ਭਾਨੂੰ ਸਰਦਾਰ ਲਖਵਿੰਦਰ ਸਿੰਘ ਜੀ ਬਚਨ ਸੂਬਾ ਪ੍ਰਧਾਨ, ਜਨਰਲ ਸਕੱਤਰ ਸਰਦਾਰ ਤਰਸੇਮ ਸਿੰਘ ਜੀ ਚੰਗਿਆੜਾ ਜੀ ਪਹੁੰਚ ਰਹੇ ਆ ਤੇ ਕੈਬਨਿਟ ਮੰਤਰੀ ਸਾਬਕਾ ਸਰਦਾਰ ਗੁਲਜ਼ਾਰ ਸਿੰਘ ਰੈਣੀ ਜੀ ਪਹੁੰਚ ਰਹੇ ਆ। ਐਸਸੀ ਕਮਿਸ਼ਨ ਤੋਂ ਰੋਹਿਤ ਖੋਖਰ ਜੀ ਪਹੁੰਚ ਰਹੇ ਜੀ। ਲੋਕਾਂ ਨੂੰ ਅਪੀਲ ਬੇਨਤੀ ਹੈ ਜੀ, ਖੂਨਦਾਨ ਮਹਾਂਦਾਨ, ਸਭ ਤੋਂ ਵੱਡਾ ਦਾਨ ਖੂਨ ਦਾ ਦਾਨ ਆ। ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਮੁਸ਼ਕਲਾਂ ਆ ਰਹੀਆਂ, ਜਿਸ ਤਰ੍ਹਾਂ ਆਪਣੀਆਂ ਵੀ ਬਲੱਡ ਦੀ ਵਜ੍ਹਾ ਕਾਰਨ ਕਈ ਕੀਮਤੀ ਜਾਨਾਂ ਜਿਹੜੀਆਂ ਜਹਾਨ ਤੋਂ ਤੁਰ ਗਈਆਂ ਨੇ। ਵੀ ਮੌਕੇ 'ਤੇ ਜਦੋਂ ਮੰਨ ਲਓ ਕੋਈ ਐਕਸੀਡੈਂਟ ਕੇਸ ਹੈ ਜਾਂ ਹੋਰ ਕੋਈ ਮਤਲਬ ਕੇਸ ਆ, ਤੇ ਮੌਕੇ 'ਤੇ ਬਲੱਡ ਦਾ ਅਰੇਂਜ ਨਹੀਂ ਹੁੰਦਾ। ਤੇ ਸੋ ਇਹ ਸਾਡਾ ਛੋਟਾ ਜਿਹਾ ਉਪਰਾਲਾ ਵਾ ਵੀ ਅਸੀਂ ਆਪਣੇ ਆਸ-ਪਾਸ ਦੀਆਂ ਡਾਕਟਰ ਸਾਹਿਬ ਦੀਆਂ ਟੀਮਾਂ ਲੈ ਕੇ ਨਾਲ, ਸਟਾਫ ਦੀ ਮਦਦ ਦੇ ਨਾਲ, ਸਮਾਜ ਦੀ ਮਦਦ ਦੇ ਨਾਲ ਤੇ ਜਿਹੜਾ ਖੂਨ ਕਲੈਕਟ ਕਰਕੇ ਤੇ ਅਸੀਂ ਆਪਣੇ ਜਿੱਥੇ ਸਾਡਾ ਬਲੱਡ ਕੈਂਪ ਆ, ਉੱਥੇ ਆਪਣਾ ਬਲੱਡ ਬੈਂਕ ਆ, ਉਹਨੂੰ ਅਸੀਂ ਆਪਣਾ ਇਹ ਪ੍ਰੋਵਾਈਡ ਕਰਾਂਗੇ। ਤੇ ਉਸ ਤੋਂ ਬਾਅਦ ਕਿਸੇ ਵੀ ਸਾਡੇ ਵੀਰ ਭੈਣ ਭਰਾ ਨੂੰ ਖੂਨ ਦੀ ਲੋੜ ਪੈਂਦੀ ਆ, ਤਾਂ ਕਿ ਮੌਕੇ ਦੇ ਟਾਈਮ ਦੇ ਟਾਈਮ ਉੱਤੇ ਪਹੁੰਚਦਾ ਕੀਤਾ ਜਾਊਗਾ।
ਖੂਨਦਾਨ ਕੈਂਪ ਜਿਹੜਾ ਆ ਗੁਰੂ ਕਿਰਪਾ ਹਸਪੀਟਲ ਖਾਸਾ ਅੱਡਾ, ਨੇੜੇ ਪੈਟਰੋਲ ਪੰਪ ਖਾਸੇ ਅੱਡੇ ਵਿਖੇ ਲੱਗ ਰਿਹਾ ਜੀ, 5 ਨਵੰਬਰ ਤੇ ਦਿਨ ਮੰਗਲਵਾਰ ਨੂੰ। ਇਹ ਜੀ ਬਹੁਤ ਹੀ ਜ਼ਿਆਦਾ ਜਿਹੜਾ ਆ ਜ਼ਰੂਰੀ ਸੀ ਸਾਨੂੰ। ਅਸੀਂ ਵੇਖਿਆ ਕਿ ਜਦੋਂ ਐਕਸੀਡੈਂਟ ਕੇਸ ਆਉਂਦੇ ਆ, ਜਦੋਂ ਖੂਨ ਵਾਸਤੇ ਅਸੀਂ ਕੋਈ ਵੀ ਆ ਸਬਮਿਟ ਕਰਕੇ ਭੇਜਦੇ ਹਾਂ ਫਾਈਲ, ਤੇ ਅਗਲੇ ਬੰਨੇ ਖੂਨ ਦੀ ਜਿਹੜੀ ਪ੍ਰੋਬਲਮ ਆਉਂਦੀ ਕਿ ਸ਼ਾਰਟੇਜ ਚੱਲਦੀ ਹੁੰਦੀ ਆ। ਇਹਦੇ ਕਰਕੇ ਇਹਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਸ ਚੀਜ਼ ਨੂੰ ਪਹਿਲ ਦੇ ਆਧਾਰ 'ਤੇ ਕਰਨ ਜਾ ਰਹੇ ਹਾਂ ਕਿ ਹੁਣ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਆ ਤੇ ਥੋੜ੍ਹੇ ਜਿਹੇ ਟਾਈਮ ਤੋਂ ਬਾਅਦ ਫਿਰ ਅਸੀਂ ਦੁਬਾਰਾ ਇੱਕ ਵੱਡੇ ਲੈਵਲ 'ਤੇ ਇਹਨੂੰ ਪਹੁੰਚਾਵਾਂਗੇ।
ਦੇਖੋ ਜੀ, ਮੈਂ ਬਹੁਤ ਧੰਨਵਾਦ ਕਰਦਾ ਗੁਰੂ ਕਿਰਪਾ ਹਸਪਤਾਲ, ਜੋ ਕਿ ਖਾਸਾ ਅੱਡਾ ਦੇ ਵਿੱਚ ਹੈ। ਉਹ ਅੱਗੇ ਵੀ ਸਮਾਜ ਦੇ ਵਿੱਚ ਬਹੁਤ ਸੇਵਾਵਾਂ ਕਰ ਰਹੇ ਨੇ ਔਰ ਜਿਹੜਾ ਉਪਰਾਲਾ 5 ਤਰੀਕ ਨੂੰ ਖੂਨਦਾਨ ਕੈਂਪ ਲਗਾ ਕੇ ਕਰ ਰਹੇ ਨੇ, ਇਹ ਵੀ ਬਹੁਤ ਵਧੀਆ ਇਹਨਾਂ ਦਾ ਇੱਕ ਸੋਚ ਆ, ਇੱਕ ਸ਼ਲਾਘਾਯੋਗ ਕਦਮ ਆ।
ਕਿਉਂਕਿ ਕਈ ਬਹੁਤ ਹੀ ਜਾਨਾਂ ਨੇ ਜਿਹੜੀਆਂ ਖੂਨ ਦੇ ਪੱਖੋਂ ਰਹਿ ਜਾਂਦੀਆਂ ਨੇ, ਕਈਆਂ ਨੂੰ ਖੂਨ ਨਹੀਂ ਪਹੁੰਚਦਾ। ਤਾਂ ਸੋ ਬੜਾ ਵਧੀਆ ਉਪਰਾਲਾ ਆ ਵੀ ਜਿਹੜਾ ਇਹ ਖੂਨਦਾਨ ਕੈਂਪ ਲਾ ਕੇ ਜੇ ਅਸੀਂ ਖੂਨਦਾਨ ਕਰ ਰਹੇ ਹਾਂ ਤੇ ਇਹ ਆਪਣੇ ਵੱਲੋਂ ਜਿਹੜੀਆਂ ਕਈ ਜਾਨਾਂ ਉਹ ਬਚਾ ਰਹੇ ਨੇ। ਤਾਂ ਮੈਂ ਇਹਨਾਂ ਦੇ ਕੰਮ ਦੀ ਸ਼ਲਾਘਾ ਕਰਦਾ ਹਾਂ, ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਵਾਹਿਗੁਰੂ ਇਹਨਾਂ ਤੇ ਮਿਹਰ ਰੱਖੇ ਤੇ ਅੱਗੇ ਤੋਂ ਵੀ ਇਸ ਹਸਪਤਾਲ ਦੇ ਕੰਮਾਂ ਦੇ ਨਾਲ ਨਾਲ ਜਿਹੜੇ ਸਮਾਜਿਕ ਕੰਮ ਆ, ਸਮਾਜ ਦੇ ਕੰਮ ਆ, ਉਹਨਾਂ 'ਚ ਵੀ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਕਰਦੇ ਵੀ ਆਏ ਔਰ ਕਰਦੇ ਵੀ ਰਹਿਣਗੇ।